ਰਾਜਾ ਵੜਿੰਗ ਤਾਂ ਇੱਕ ਨ/ਖਿੱਧ ਬੰਦਾ ਹੈ।
ਰਾਜਾ ਵੜਿੰਗ ਕਹਿੰਦਾ ਕਿ ਖਾਲਿਸਤਾਨ ਚਾਹੀਦਾ ਕਿ ਇੱਕ ਪਾਸੇ ਹਿੰਦੁਸਤਾਨ।
ਉਹ ਤਾਂ ਨ/ਖਿੱਧ ਬੰਦਾ ਹੈ, ਨ/ਖਿੱਧ ਬੰਦਾ। ਤੁਸੀਂ ਮੇਰੀ ਇੱਕ ਗੱਲ ਦੱਸੋ, ਮੈਂ ਤੁਹਾਡੇ ਨਾਲ ਪਿਛਲੀ ਇੰਟਰਵਿਊ 'ਚ ਵੀ ਦੱਸਿਆ ਸੀ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਤੁਸੀਂ ਜੰਗਨਾਮਾ ਪੜ੍ਹ ਲਓ, ਪੰਜਾਬ ਅੱਡ ਸੀ, ਹਿੰਦੁਸਤਾਨ ਅੱਡ ਸੀ।
ਹੂੰ ਹੂੰ ਹੋਣ ਲੱਗਾ।
ਅੰਗਰੇਜ਼ਾਂ ਨੇ ਹਿੰਦੁਸਤਾਨ ਨੂੰ 1749 ਵਿੱਚ ਗੁਲਾਮ ਕਰ ਲਿਆ ਸੀ। ਅਸੀਂ ਗੁਲਾਮ ਹੋਏ ਹਾਂ 1839 ਚ ਜਾ ਕੇ, ਉਹ ਵੀ ਡੋਗਰਿਆਂ ਦੀ ਬਦਨੀਤੀ ਕਰਕੇ। ਸਿੱਖ ਕਦੇ ਗੁਲਾਮ ਨਹੀਂ ਰਹਿ ਸਕਦਾ।
ਹੂੰ ਹੂੰ
ਅਸੀਂ ਰਲ ਕੇ ਇਹਨਾਂ ਨਾਲ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ। ਜੇ 100 ਬੰਦਾ ਕਾਲੇ ਪਾਣੀ ਗਿਆ, ਵਿੱਚੋਂ 90 ਸਿੱਖ ਜਾਂ ਪੰਜਾਬੀ। ਜੇ 100 ਬੰਦੇ ਨੂੰ ਫਾਂਸੀ ਹੋਈ ਹੈ, ਵਿੱਚੋਂ 90 ਸਿੱਖ ਜਾਂ ਪੰਜਾਬੀ। ਅਸੀਂ ਮਾਸਟਰ ਤਾਰਾ ਸਿੰਘ ਜੀ ਇਹਨਾਂ ਦੇ ਪੇਚਲੇ ਚ ਆ ਗਏ। ਨਹਿਰੂ ਸਾਹਿਬ ਨੂੰ ਹਿੰਦੁਸਤਾਨ ਮਿਲ ਗਿਆ, ਜਿਨਾ ਸਾਹਿਬ ਨੂੰ ਪਾਕਿਸਤਾਨ ਮਿਲ ਗਿਆ, ਸਾਨੂੰ ਸਿੱਖਿਸਤਾਨ ਮਿਲਣਾ ਨੈਚੁਰਲੀ ਸੀ।
ਪਾਕਿਸਤਾਨ ਮਿਲ ਗਿਆ।
ਸਾਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣਨ ਵਾਸਤੇ ਇੱਕ ਖਿੱਤਾ ਦਿੱਤਾ ਜਾਵੇਗਾ, ਤੁਹਾਡੇ ਕੋਲ ਤਾਂ ਸ੍ਰੀ ਸਾਹਿਬ ਹੈ, ਤੁਸੀਂ ਜਦੋਂ ਮਰਜ਼ੀ ਕਿਰਪਾਨ ਦੇ ਜ਼ੋਰ ਨਾਲ ਆਪਦੇ ਹੱਕ ਲੈ ਸਕਦੇ ਹੋ। ਹੁਣ ਤੁਸੀਂ ਮੈਨੂੰ ਇੱਕ ਸੁਹਿਰਦ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸੋ ਕਿ ਸਾਡੇ ਅਧਿਕਾਰ ਸੇਫ ਹੈ? ਜਸਟ ਬਾਅਦ ਵੱਲਭ ਭਾਈ ਪਟੇਲ ਨੇ ਕਿਹਾ ਸੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ।
ਜਿਹੜਾ ਪੇਸ਼ਾ ਕੰਮ
1955 ਚ ਸਾਡੇ ਦਰਬਾਰ ਸਾਹਿਬ ਤੇ ਭਾਰਤੀ ਸੈਨਾ ਚੜ੍ਹੀ, 1955 47 ਚ ਅਸੀਂ ਆਜ਼ਾਦ ਹੋਏ ਹਾਂ। ਅੱਜ ਸਾਡੇ ਹਾਲਾਤ ਕੀ ਹੈ? ਸਾਡੀਆਂ ਸਿੱਖ ਬੱਚੀਆਂ ਜੱਜ ਦਾ ਪੇਪਰ ਦੇਣ ਜਾਂਦੀਆਂ, ਸਾਨੂੰ ਕਕਾਰ ਲਾਹੁਣ ਲਈ ਮਜਬੂਰ ਕੀਤਾ ਜਾਂਦਾ ਹੈ, ਜਦੋਂ ਕਿ ਸੰਵਿਧਾਨ ਵਿੱਚ ਦਰਜ ਹੈ ਸਿੱਖ ਕਿਰਪਾਨ ਪਹਿਨ ਵੀ ਸਕਦਾ, ਲੈ ਕੇ ਚੱਲ ਵੀ ਸਕਦਾ।
ਕਗਲ ਮਜਬੂਰ ਕੀਤਾ ਜਾਂਦਾ, ਬਿਲਕੁਲ।
ਉਹ 'ਚ ਕੋਈ ਪੈਮਾਨਾ ਨਹੀਂ ਵੀ ਇੰਨੇ ਇੰਚ ਦੀ ਹੋਊਗੀ, ਇੰਨੇ ਫੁੱਟ ਦੀ ਹੋਊਗੀ। ਸਾਡੇ ਕਿਸਾਨ ਲੀਡਰ ਜਾ ਰਹੇ ਸੀ, ਡੋਮੈਸਟਿਕ ਉਡਾਨ ਚ ਲਾਹ ਦਿੱਤਾ ਗਿਆ। ਥੋੜ੍ਹੇ ਦਿਨ ਪਹਿਲੇ ਸਾਡੇ ਬਲਦੇਵ ਸਿੰਘ ਜੀ ਸਰਸਾ ਜਾ ਰਹੇ ਸੀ ਤੇ ਉਹਨਾਂ ਨੂੰ ਮੈਟਰੋ 'ਚ ਨਹੀਂ ਬਹਿਣ ਦਿੱਤਾ।
ਹੂੰ ਹੂੰ
ਅਸੀਂ ਗੁਲਾਮ ਹੈ ਤੇ ਕਿਉਂ ਨਾ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰੀਏ? ਕਿਉਂ ਨਹੀਂ ਅਸੀਂ ਆਪਦੇ ਸਿੱਖ ਰਾਜ ਦੀ ਗੱਲ ਕਰੀਏ? ਰਾਜਾ ਵੜਿੰਗ ਤਾਂ ਮੂਰਖ ਬੰਦਾ ਹੈ। ਅਸੀਂ ਤੁਹਾਡੇ ਨਾਲ ਚੱਲ ਹੀ ਰਹੇ ਸੀ। ਦੇਸ਼ ਦੀ ਜਦੋਂ ਆਪਾਂ ਆਜ਼ਾਦ ਹੋਏ ਆ, ਨਹਿਰੂ ਸਾਹਿਬ ਨੇ ਮੰਗ ਕੀਤੀ ਸੀ ਕਿ ਸਾਨੂੰ ਲੋੜ ਆ ਹਥਿਆਰਾਂ ਦੀ। ਸਭ ਤੋਂ ਵੱਧ ਗੋਲਡ ਸਾਡੀਆਂ ਸਿੱਖ ਬੀਬੀਆਂ ਨੇ ਭੇਜਿਆ ਸੀ ਭਾਰਤੀ ਖਜ਼ਾਨੇ 'ਚ।
ਬਿਲਕੁਲ,
ਇਤਿਹਾਸਕ ਗੱਲਾਂ ਹੈ।
ਉਦਾਹਰਣ ਪੇਸ਼ ਕੀਤੀ ਸੀ।
ਜਦੋਂ ਉਦਾਹਰਨ ਪੇਸ਼ ਹੁਣ ਵੀ ਕਰ ਰਹੇ ਹਾਂ ਅਸੀਂ, ਚਾਈਨਾ ਦੇ ਬਾਰਡਰ ਤੇ ਸਾਡੇ ਸਿੱਖ ਨੌਜਵਾਨ ਖੜੇ ਹੈ।